ਵਾਰਦਾਤਾਂ ਬਿਹਾਰ ਵਾਲੇ ਪਾਸੇ ਕਿਉਂ ਨਹੀਂ ਕਰਦੇ? ਪੰਜਾਬੀਆਂ ਨੂੰ ਕਿਉਂ ਤੰਗ ਕੀਤਾ? ਪੰਜਾਬ ਦੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਔਰ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਵਾਰਦਾਤਾਂ ਇਹ ਕਰਦੇ ਨੇ ਤੇ ਬਿਹਾਰ ਤੋਂ ਆ ਕੇ ਇੱਥੇ ਵਾਰਦਾਤਾਂ ਕਰਦੇ ਪੰਜਾਬ 'ਚ।
bihar का हूँ। नहीं बाजू, वो जो मेरा साथ वाला था ना, उसने साले ने लेके भाग गया, हम लोग फंस गए।
ਨਹੀਂ, ਉਹ ਕਹੇਗਾ ਖੂਹ 'ਚ ਛਾਲ ਮਾਰ ਦੋ, ਖੂਹ 'ਚ ਛਾਲ ਮਾਰ ਦੂੰਗਾ ਤੁਸੀਂ।
तो गलती हो गया है,
ਨਹੀਂ, ਤੁਸੀਂ ਫੋਨ, ਇੱਕ ਮਿੰਟ, ਤੁਸੀਂ ਫੋਨ ਸਨੈਚ ਕੀਤਾ, ਖੋਇਆ ਉਹਨਾਂ ਦਾ ਫੋਨ?
उसने खोया होगा भाई।
ਤੁਸੀਂ ਨਾਲ ਸੀ ਉਦੋਂ?
हाँ जी, हाँ जी।
ਤੇ ਫਿਰ ਜੇ ਉਹਨੇ ਖੋਇਆ, ਤੁਸੀਂ ਕੋਈ ਸਲਾਹ ਤਾਂ ਹੀ ਖੋਇਆ।
नहीं, वो अब तो उसका मन में होगा। मैं उसके पास, मैं उसको साथ पहली बारी आया था भाई।
ਨਹੀਂ, ਫਿਰ ਵਾਰਦਾਤਾਂ ਬਿਹਾਰ ਵਾਲੇ ਪਾਸੇ ਕਿਉਂ ਨਹੀਂ ਕਰਦੇ? ਪੰਜਾਬੀਆਂ ਨੂੰ ਕਿਉਂ ਤੰਗ ਕੀਤਾ? ਪੰਜਾਬ ਦੇ ਲੋਕਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ?
ऐसे कोई बात नहीं है भाई।
ਹੈ ਇਹ ਜਿਨ੍ਹਾਂ ਵੱਲੋਂ ਜਿਹੜੀ ਵਾਰਦਾਤ ਕੀਤੀ ਗਈ ਸੀ, ਜਿਹੜਾ 20-25 ਦਿਨ ਪਹਿਲਾਂ ਜਿਹੜਾ ਫੋਨ ਆ ਵਿਅਕਤੀ ਦਾ ਕੱਢਿਆ ਗਿਆ ਸੀਗਾ, ਕਿਉਂਕਿ ਉਹ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਂ ਨਹੀਂ ਕੀਤੀ, ਉਹਨੇ ਕੀਤੀ ਹੈ।
ਕਰਨ ਚੋਰੀ ਹੀ ਕਰਨੀ ਇਹਨਾਂ ਨੇ। ਬਾਕੀ ਤੁਸੀਂ ਦੇਖਿਆ, ਬਾਕੀ ਉਹ ਉਹਨੂੰ ਕਹਿੰਦਾ ਚੋਰੀ ਕੀਤੀ ਹੈ, ਹੁਣ ਫੋਨ ਜਿਹਨੂੰ ਵੇਚਿਆ, ਹੁਣ ਪੁਲਿਸ ਉਹਨੂੰ ਚੱਕੇਗੀ ਫੇਰ ਫਾਇਦਾ।
ਜਿਹੜਾ ਬੰਦਾ ਇਹ ਸੀਗਾ ਜਿਹਦੇ ਨਾਲ ਅਸੀਂ ਗੱਲ ਵੀ ਕਰ ਰਹੇ ਸੀ, ਇਹ ਬੰਦਾ ਉਸ ਵੇਲੇ ਮੌਜੂਦ ਸੀਗਾ ਨਾਲ, ਮਤਲਬ ਵਾਰਦਾਤ ਵਿੱਚ ਨਾਲ ਸੀ ਤੇ ਇਹਨੇ ਚੱਕ ਕੇ ਵੇਚਿਆ।
ਹਾਂਜੀ, ਇਹ ਨਾਲ ਸੀਗਾ। ਹਾਂਜੀ, ਇਹਨੇ ਹੀ ਚੱਕ ਕੇ ਵੇਚਿਆ ਫੋਨ ਮੇਰਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ।
ਪੁਲਿਸ ਇੱਥੋਂ ਲੈ ਗਈ ਉਹਨਾਂ ਨੂੰ।
ਪੁਲਿਸ ਨੂੰ ਮੰਗ ਇਹ ਕਰਦੇ, ਪੁਲਿਸ ਹੱਲ ਕੱਢੇ, ਪੁਲਿਸ ਇਹ ਚੀਜ਼ ਦਾ ਹੱਲ ਕੱਢੇ, ਪੁਲਿਸ ਨੂੰ ਆਪਾਂ ਬੰਦੇ ਫੜਾ ਤੇ ਬਾਕੀ ਪੁਲਿਸ ਦਾ ਜਿਹੜਾ ਕੰਮ ਹੁੰਦਾ ਆਪ ਚੱਕਣਾ ਬੰਦੇ।
ਕਿਉਂਕਿ ਫਾਇਦਾ ਤਾਂ ਆਹੀ ਕਿ ਤੁਹਾਨੂੰ ਚੀਜ਼ ਮਿਲੇ, ਫੋਨ ਮਿਲੇ।
ਮੈਂ ਖੁਦ ਜਾ ਕੇ ਪੁਲਿਸ ਨੂੰ ਫੜਾਏ ਨੇ, ਪੁਲਿਸ ਚਲੋ ਆ ਗਈ, ਟਾਈਮ ਸਿਰ ਆ ਗਈ ਹੈ। SHO 8 number ਵਾਲੇ ਸਾਥ ਦਿੱਤਾ ਮੇਰਾ, ਬਾਕੀ ਜਿਹੜੇ ਲੈਣ ਆਏ ਸੀ ਉਹਨਾਂ ਨੇ ਸਾਥ ਦਿੱਤਾ। ਬਾਕੀ 3 ਨੰਬਰ ਵਾਲੇ ਪੁਲਿਸ ਵਾਲੇ ਦੇਖਦੇ ਹੁਣ ਕੀ ਕਰਦੇ।